ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਹੈ ਚੋਣ ਕਮਿਸ਼ਨ ਵੱਲੋਂ ਬਿਗਲ ਵੱਜ ਚੁੱਕਾ ਹੈ। ਜਿਮਨੀ ਚੋਣ ਦੀ ਤਰੀਕ ਤੈਅ ਹੋ ਚੁੱਕੀ ਹੈ ਤੇ ਜਿੱਥੇ ਆਮ ਆਦਮੀ ਪਾਰਟੀ ਦੀ, ਬੀਜੇਪੀ ਦੀ, ਸ਼੍ਰੋਮਣੀ ਅਕਾਲੀ ਦਲ ਦੀ ਜਾਂ ਫਿਰ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਵੀ ਕਾਫੀ ਸਰਗਰਮ ਦਿਖਾਈ ਦੇ ਰਹੇ ਨੇ। ਹਰ ਕਿਸੇ ਲਈ ਜਿਮਨੀ ਚੋਣ ਤਰਨਤਾਰਨ 2 ਦੀ ਜਿਹੜੀ ਹੈ ਮੁੱਛ ਦਾ ਸਵਾਲ ਬਣੀ ਹੋਈ ਹੈ। ਜਿਵੇਂ ਹੀ ਇੱਥੇ ਡਾਕਟਰ ਕਸ਼ਮੀਰ ਸੋਹਲ ਦੀ ਮੌਤ ਹੋਈ, ਉਸ ਤੋਂ ਬਾਅਦ ਜਿਹੜੀ ਹੈ ਜਿਮਨੀ ਚੋਣਾਂ ਦਾ ਐਲਾਨ ਹੋਇਆ ਤਾਂ ਉਸ ਤੋਂ ਬਾਅਦ ਆਪੋ ਆਪਣੇ ਸਭ ਵੱਲੋਂ ਉਮੀਦਵਾਰ ਤਿਆਰ ਕਰਨ ਲਈ ਜਿਹੜਾ ਹੈ ਜ਼ੋਰੋ ਜ਼ੋਰ ਹਰ ਇੱਕ ਪਾਰਟੀ ਦਿਖਾਉਣ ਲੱਗੀ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਜਿਨ੍ਹਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀ ਸੁਖਵਿੰਦਰ ਕੌਰ ਰੰਧਾਵਾ ਨੂੰ, ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ, ਫਿਰ ਗੱਲ ਕਰੀਏ ਕਾਂਗਰਸ ਪਾਰਟੀ ਤੇ ਫਿਰ ਬੀਜੇਪੀ। ਹਾਲਾਂਕਿ ਦੋ ਮੇਨ ਹੋਰ ਵੀ ਪਾਰਟੀਆਂ ਨੇ, ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਦੂਸਰੇ ਪਾਸੇ ਜਿਹੜੀ ਹੈ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਹਜੇ ਆਪਣੇ ਉਮੀਦਵਾਰ ਦਾ ਐਲਾਨ ਹੋਣਾ ਬਾਕੀ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੱਥੇ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਚੋਣ ਕਮਿਸ਼ਨ ਜਿਹੜੀ ਹੈ ਇੱਕ ਤਰੀਕ ਤੈਅ ਕਰ ਦੇਵੇ, ਤੇ ਉਹ ਤਰੀਕ ਦਾ ਅੱਜ ਤੈਅ ਕਰ ਲਈ ਗਈ ਹੈ। ਇੱਕ breakingnews ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿੱਥੇ ਜਿਮਨੀ ਚੋਣਾਂ ਵਾਸਤੇ ਹਰ ਇੱਕ ਪਾਰਟੀ ਜਿਹੜਾ ਹੈ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ, ਸੈਮੀਫਾਈਨਲ ਖੇਡਣਾ ਪੰਜਾਬ ਦੇ ਵਿੱਚ ਜ਼ਰੂਰੀ ਹੋ ਗਿਆ ਹੈ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਸਿਰ ਤੇ ਨੇ। ਹਰ ਇੱਕ ਚਾਹੁੰਦਾ ਹੈ ਕਿ ਸਾਡੀ ਜਿਹੜੀ ਹੈ ਪਾਰਟੀ ਦੀ ਜਿੱਤ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਣ, ਚਾਹੇ ਬੀਜੇਪੀ, ਚਾਹੇ ਅਕਾਲੀ ਦਲ ਤੇ ਚਾਹੇ ਉਹ ਹੋਵੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਚਾਹੇ ਹੋਵੇ ਕਾਂਗਰਸ ਪਾਰਟੀ। ਸਾਰੀਆਂ ਪਾਰਟੀਆਂ ਆਪੋ ਆਪਣਾ ਜਿਹੜਾ ਹੈ ਅੱਡੀ ਚੋਟੀ ਦਾ ਜ਼ੋਰ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਦੋ ਪਾਰਟੀਆਂ ਵੱਲੋਂ ਹਜੇ ਆਪਣੇ ਉਮੀਦਵਾਰ ਐਲਾਨ ਨਹੀਂ ਕੀਤੇ ਗਏ, ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਲੇਕਿਨ ਚੋਣ ਕਮਿਸ਼ਨ ਨੇ ਪੰਜਾਬ ਦੀ ਤਰਨਤਾਰਨ ਜਿਮਨੀ ਚੋਣਾਂ ਲਈ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ। ਚੋਣ ਕਮਿਸ਼ਨ ਨੇ ਕਿਹਾ ਹੈ ਕਿ 11 ਨਵੰਬਰ ਨੂੰ ਤਰਨਤਾਰਨ ਦੀ ਸੀਟ ਉੱਤੇ ਵੋਟਾਂ ਪੈਣਗੀਆਂ, ਇਸ ਦੀ ਗਿਣਤੀ 14 ਨਵੰਬਰ ਨੂੰ ਕੀਤੀ ਜਾਏਗੀ। ਯਾਨੀ ਕਿ 11 ਨਵੰਬਰ ਸਮਾਂ ਥੋੜਾ ਹੈ, ਹਰ ਇੱਕ ਪਾਰਟੀ ਆਪਣਾ ਜਿਹੜਾ ਹੈ ਸਰਗਰਮ ਦਿਖਾਈ ਦੇ ਰਹੀ ਹੈ। ਕਾਫੀ ਦਿਨਾਂ ਤੋਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਹੈ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਰੰਧਾਵਾ, ਉਹ ਕਾਫੀ ਸਰਗਰਮ ਦਿਖਾਈ ਦੇ ਰਹੇ ਨੇ। ਲੇਕਿਨ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਹੁਣ ਸਾਰੇ ਹੀ ਉਮੀਦਵਾਰ ਇਸ ਚੋਣ ਨੂੰ ਜਿੱਤਣ ਵਾਸਤੇ ਜਿਹੜਾ ਨੇ ਲਗਾਤਾਰ ਜਿਮਨੀ ਚੋਣਾਂ ਨੂੰ ਜਿੱਤਣ ਵਾਸਤੇ ਸੈਮੀਫਾਈਨਲ ਖੇਡਣ ਵਾਸਤੇ ਤਿਆਰ ਹੋ ਗਈਆਂ ਨੇ।
ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਕਿਹੜਾ ਉਮੀਦਵਾਰ ਉਤਾਰਿਆ ਜਾਏਗਾ, ਸਭ ਦੀ ਉਡੀਕ ਹੈ, ਸਭ ਨੂੰ ਉਹਦੀ ਵੇਟ ਕੀਤੀ ਜਾ ਰਹੀ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਜੀ ਵੀ, ਹੋ ਸਕਦਾ ਹੈ ਕਿ ਇਹਨਾਂ ਦੋਵਾਂ ਪਾਰਟੀਆਂ ਵੱਲੋਂ ਇੱਕ ਸਾਂਝਾ ਉਮੀਦਵਾਰ ਉਤਾਰ ਦਿੱਤਾ ਜਾਵੇ, ਲੇਕਿਨ ਹਜੇ ਤੱਕ ਇਹ ਕੋਈ ਖਬਰ ਇਹੋ ਜਿਹੀ ਸਾਹਮਣੇ ਨਿਕਲ ਕੇ ਨਹੀਂ ਆ ਰਹੀ। ਲੇਕਿਨ ਹੋ ਸਕਦਾ ਹੈ ਕਿ ਗਠਬੰਧਨ ਵਿੱਚ ਵੀ ਜਿਹੜੀਆਂ ਨੇ ਜਿਮਨੀ ਚੋਣਾਂ ਤਰਨਤਾਰਨ ਤੋਂ ਲੜ ਸਕਦੇ ਨੇ। ਜਿਹੜੇ ਨੇ ਸੰਦੀਪ ਸਿੰਘ ਸਨੀ, ਉਹਨਾਂ ਦਾ ਵੀ ਨਾਮ ਜਿਹੜਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿਹੜੀ ਹੈ ਪਾਰਟੀ ਵੱਲੋਂ ਆ ਰਿਹਾ ਹੈ, ਲੇਕਿਨ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਹਜੇ ਕੋਈ ਐਡਾ ਵੱਡਾ ਐਲਾਨ ਨਹੀਂ ਕੀਤਾ ਗਿਆ। ਤਾਂ ਹੁਣ 11 ਨਵੰਬਰ, ਯਾਨੀ ਕਿ ਸਮਾਂ ਥੋੜਾ ਹੈ ਤੇ ਪਾਰਟੀਆਂ ਆਪੋ ਆਪਣੀ ਸਰਗਰਮੀ ਦਿਖਾਉਣ ਲੱਗ ਪਈਆਂ ਨੇ ਤੇ ਪਾਰਟੀਆਂ ਹੁਣ ਕਿਹਦੀ ਝੋਲੀ 'ਚ ਜਿੱਤ ਪਾਏਗੀ, ਇਹ ਪਾਰਟੀਆਂ ਨੂੰ ਜਿਹੜਾ ਹੈ ਇੰਤਜ਼ਾਰ ਰਹੇਗਾ। ਧੰਨਵਾਦ।